ਦੁਕਾਨ 'ਚ ਇਕੱਲਾ ਬੈਠਾ ਸੀ ਤਿਹੱਤਰ ਸਾਲਾਂ ਦਾ ਬਜ਼ੁਰਗ, ਜਿਸ ਨੂੰ ਦੇਖ ਤਿੰਨ ਨੌਜਵਾਨ ਮੁੰਡਿਆਂ ਦੀ ਵਿਗੜੀ ਨੀਅਤ ਤੇ ਆਸਾ-ਪਾਸਾ ਦੇਖ ਕੇ ਵੜ ਗਏ ਦੁਕਾਨ 'ਚ। ਪਹਿਲਾਂ ਤਾਂ ਬਾਬੇ ਦੇ ਨਾਲ ਕਰਦੇ ਰਹੇ ਪਿਆਰ ਦੇ ਨਾਲ ਗੱਲਾਂ ਤੇ ਫਿਰ ਕਰ ਦਿੱਤਾ ਕਾਰਾ। ਮੁੰਡਿਆਂ ਦੀ ਸਾਰੀ ਸ਼ਰਮਨਾਕ ਕਰਤੂਤ ਕੈਮਰੇ 'ਚ ਕੈਦ ਹੋ ਗਈ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ। ਮਾਮਲਾ ਸਮਰਾਲਾ ਦੇ ਪਿੰਡ ਉਟਾਲਾ ਦਾ, ਜਿੱਥੇ ਜੇ ਐਸ ਸੀਮੈਂਟ ਸਟੋਰ ਨਾਮ ਦੁਕਾਨਦਾਰ ਪੀੜਤ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੀ ਦੁਕਾਨ ਤੇ ਆਪਣੇ ਪਿਤਾ ਜਸਵੰਤ ਸਿੰਘ ਨੂੰ ਬਿਠਾ ਕੇ ਕਿਤੇ ਕੰਮ ਗਿਆ ਹੋਇਆ ਸੀ ਤਾਂ ਪਿੱਛੋਂ ਤਿੰਨ ਨੌਜਵਾਨ ਸਮਾਨ ਲੈਣ ਦਾ ਬਹਾਨਾ ਬਣਾ ਕੇ ਦੁਕਾਨ 'ਚ ਆਉਂਦੇ ਨੇ ਅਤੇ ਚਲਾਕੀ ਦੇ ਨਾਲ ਪੈਸੇ ਲੁੱਟ ਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਪੀੜਤ ਬਜ਼ੁਰਗ ਨੇ ਦੱਸਿਆ ਕਿ ਆਖਰ ਕਿਵੇਂ ਇਹ ਵਾਰਦਾਤ ਹੋਈ।
ਜਸਵਿੰਦਰ ਸਿੰਘ ਜੀ।
ਦੁਕਾਨ ਦਾ ਕੀ ਨਾਮ ਹੈ?
ਜੇ ਐਸ ਉਦੇਹਾਨ ਸੀਮਟ ਸਟੋਰ।
ਤੇ ਕਿੱਥੇ ਹੈ ਜੀ ਇਹ ਦੁਕਾਨ?
ਉਟਾਲਾ ਜੀ।
ਅਹ ਕੀ ਘਟਨਾ ਕੀ ਹੋਈ ਸਰ?
ਕੱਲ੍ਹ ਸਰ ਕਸਟਮਰ ਆਏ ਤਿੰਨ ਮੋਟਰਸਾਈਕਲ 'ਤੇ, ਨੌਜਵਾਨ ਮੁੰਡੇ ਸੀਗੇ ਅਤੇ ਇੱਕ ਬਾਈਕ 'ਤੇ ਬੈਠਾ ਹੋਇਆ, ਦੋ ਅੰਦਰ ਆਏ ਸਰ। ਉਹ ਕੁਛ ਸਮਾਨ ਦੀ, ਸੈਂਟਰੀ ਸਮਾਨ ਦੀ ਮੰਗ ਕਰਨ ਲੱਗੇ ਅਤੇ ਇੰਨੇ ਨੂੰ ਫਾਦਰ ਸਾਹਿਬ ਨੇ ਜੋ ਸਮਾਨ ਮੰਗਦੇ ਉਹਨੂੰ ਦਿੱਤਾ ਅਤੇ ਜੋ ਸਮਾਨ ਦੀ ਪੇਮੈਂਟ ਬਣਦੀ ਸੀ ਫਾਦਰ ਸਾਹਿਬ ਕੱਟਣ ਲੱਗੇ। ਇੰਨੇ ਨੂੰ ਜੋ ਉਹਨਾਂ ਸਮਾਨ ਕੱਟ ਕੇ ਪੇਮੈਂਟ ਦਿੱਤੀ ਤਾਂ ਦੁਬਾਰਾ 'ਚ ਫਿਰ ਸੈਂਟਰੀ ਸਮਾਨ ਦੀ ਹੋਰ ਮੰਗ ਕਰਨ ਲੱਗੇ। ਇੰਨੇ ਨੂੰ ਉਹਨਾਂ ਨੇ ਦੇਖਿਆ ਗੱਲੇ ਵਿੱਚ ਪੇਮੈਂਟ ਪਈ ਆ ਅਤੇ ਫਾਦਰ ਸਾਹਿਬ ਦੇ ਮੂਹਰੇ ਹੋ ਗਏ, ਇੱਕ ਜਣਾ ਪਿੱਛੇ ਹੋ ਗਿਆ ਅਤੇ ਇੱਕ ਜਣਾ ਉਹਦੇ ਮੂਹਰੇ, ਫਾਦਰ ਸਾਹਿਬ ਦੇ ਮੂਹਰੇ ਹੋ ਕੇ ਇਹਨਾਂ ਨੂੰ ਗੱਲਾ ਖੋਲ੍ਹ ਕੇ ਜਿੰਨੀ ਵੀ ਪੇਮੈਂਟ ਪਈ ਸੀਗੀ ਸਾਰੀ ਪੰਜਾਹ ਹਜ਼ਾਰ ਉਹ ਚੱਕ ਕੇ ਆਪਣੀ ਜੇਬ ਦੀ ਪੋਕਟ 'ਚ ਪਾ ਲਈ, ਪੈਂਟ ਦੀ ਜੇਬ 'ਚ ਖੱਬੇ।
ਕੁਛ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀ ਕਿਸੇ ਕੋਲ?
ਨਹੀਂ ਸਰ, ਇੱਦਾਂ ਦਾ ਕੁਛ ਤਾਂ ਹੈ ਨਹੀਂ ਸੀਗਾ।
ਤੇ ਬਾਪੂ ਜੀ ਨੂੰ ਪਤਾ ਨਹੀਂ ਲੱਗਿਆ ਫਿਰ?
ਬਾਪੂ ਜੀ ਨੂੰ ਭੋਰਾ ਪਤਾ ਹੀ ਨਹੀਂ ਲੱਗਿਆ ਜੀ। ਉਹਨਾਂ ਬਜ਼ੁਰਗਾਂ ਨੂੰ ਉਲਝਾਏ ਲਿਆ ਉਹਨਾਂ ਨੇ ਇਸ ਤਰ੍ਹਾਂ।
ਉਹ ਜਿਹੜੀ ਪੇਮੈਂਟ ਸੀਗੀ ਇਹ ਥੋੜ੍ਹੀ ਆਮ ਪਈ ਹੁੰਦੀ ਹੈ ਕਿਸੇ ਨੂੰ ਦੇਣੀ ਸੀ?
ਦੇਣੀ ਸੀਗੀ ਸਰ, ਮੈਂ ਸਰੀ ਵਾਲੇ ਦੀ ਪੇਮੈਂਟ ਦੇਣੀ ਸੀਗੀ। ਅੱਛਾ।
ਤੇ ਦੁਕਾ ਦੁਕਾਨ 'ਤੇ ਕਿੰਨੇ ਬੰਦੇ ਕੰਮ ਕਰਦੇ?
ਤਕਰੀਬਨ ਇੱਥੇ ਹੈਗੇ ਜੀ ਚਾਰ ਵਰਕਰ ਨੇ ਮੇਰੇ ਕੋਲ।
ਅ- ਅੱਗੇ ਵੀ ਬਾਪੂ ਜੀ ਤੁਹਾਡੇ ਕੋਲ ਨਾਲ ਬੈਠਦੇ ਨੇ?
ਹਾਂਜੀ ਹਾਂਜੀ, ਡੇਲੀ ਬੈਠਦੇ ਆ ਬਾਪੂ ਜੀ।
ਇਹ ਬੰਦੇ ਕਦੇ ਪਹਿਲਾਂ ਦੇਖੇ ਕਿਸੇ ਨੇ ਉਰੇ?
ਨਹੀਂ ਜੀ, ਕਦੇ ਨਹੀਂ ਦੇਖੇ।
ਕੋਈ ਮੋਟਰਸਾਈਕਲ ਦਾ ਨੰਬਰ ਪਤਾ ਲੱਗਿਆ ਕੋਈ?
ਨਹੀਂ ਸਰ, ਫੋਟੋ ਵਿੱਚ ਕੈਮਰੇ 'ਚ ਵੀ ਨਹੀਂ ਆ ਰਿਹਾ ਜੀ ਕੁਛ।
ਕਦੇ ਪਹਿਲਾਂ ਕੈਮਰੇ ਦੇਖਿਆ ਵੀ ਇੱਧਰ ਗੇੜਾ ਮਾਰ ਗਏ ਹੋਣਗੇ?
ਨਹੀਂ ਸਰ, ਕਦੇ ਨਹੀਂ ਹੋਇਆ, ਪਹਿਲੀ ਵਾਰ ਦੇਖੇ ਸੀਗੇ ਸਰ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ ਸਰ, ਐਫ ਆਰ ਆਈ ਕਰਵਾਤੀ ਸੀ ਰਾਤ।
ਕੀ ਚਾਹੁੰਦੇ ਕੀ ਤੁਸੀਂ?
ਸਰ ਇਹੀ ਇਨਸਾਫ ਚਾਹੁੰਦੇ ਹਾਂ ਜੋ ਸਾਡੀ ਪੇਮੈਂਟ ਗਈ ਆ ਉਹ ਵਾਪਸ ਮਿਲ ਜਾਵੇ।
ਮਨ ਵੀ ਭਰ ਰਿਹਾ ਕੋਈ ਬਾਪੂ ਜੀ, ਕੀ ਨਾਮ ਤੁਹਾਡਾ ਜੀ?
ਜਸਵੰਤ ਸਿੰਘ।
ਉਮਰ ਕਿੰਨੀ ਹੈ ਜੀ?
ਤਿਹੱਤਰ ਸਾਲ ਜੀ।
ਅਹ ਬਾਪੂ ਜੀ, ਕੱਲ੍ਹ ਕੀ ਘਟਨਾ ਹੋਈ ਹੈ ਇੱਥੇ ਜਿਹੜੇ ਤੁਹਾਨੂੰ?
ਪਤਾ ਗੱਲ ਕੀ ਹੈ ਜੀ, ਇੱਥੇ ਤਿੰਨ ਜਾਣੇ ਆਏ ਜੀ ਬਾਹਰ ਪਹਿਲਾਂ।
ਠੀਕ ਹੈ ਜੀ।
ਉਹਨਾਂ ਚੋਂ ਇੱਕ ਅੰਦਰ ਆ ਗਿਆ ਜੀ।
ਅੱਛਾ ਜੀ।
ਅੰਦਰ ਆ ਸਮਾਨ ਲੈਣ ਲੱਗ ਗਿਆ ਜੀ।
ਠੀਕ ਹੈ ਜੀ।
ਸਮਾਨ ਲੈ ਕੇ ਮੈਂ ਉਹਨੂੰ ਸਮਾਨ ਦੇ ਦਿੱਤਾ ਜੀ। ਉਹਨੇ ਮੈਨੂੰ ਪੰਜ ਸੌ ਦਾ ਨੋਟ ਦਿੱਤਾ ਜੀ। ਪੰਜ ਸੌ ਦਾ ਨੋਟ ਦੇ ਕੇ ਚੱਲ ਮੈਂ ਉਹਨੂੰ ਕਹਿੰਦਾ ਦੋ ਰੋਲ ਦੇ ਦੇ। ਮੈਂ ਉਹ ਰੋਲ ਦੇ ਤੇ ਜੀ, ਟੇਪ ਰੋਲ ਦੇ ਤੇ। ਕਹਿੰਦਾ ਮੈਨੂੰ ਫਿਰ ਨਾ ਦੇਖ ਕੇ ਜਿਵੇਂ ਉਹਨਾਂ ਦੀ ਸਿਆਸਤ ਹੁੰਦੀ ਹੈ, ਇੱਥੋਂ ਆ ਸਮਾਨ ਇੱਥੋਂ ਆਪ ਵਾਲੇ ਆਏ ਆ ਆ ਗਏ। ਉਹਨੂੰ ਜਦ ਜਾਂ ਉਹਨੂੰ ਪੰਜ ਸੌ ਦਾ ਨੋਟ ਦਿੱਤਾ ਉਹਨੇ, ਮੈਂ ਉਹਨਾਂ ਨੂੰ ਮੋੜਨੇ ਸੀ ਪੈਸੇ ਜੀ। ਦੋ ਦੋ ਸੌ ਰੁਪਈਆ ਮੋੜਤਾ ਜੀ, ਤਿੰਨ ਸੌ ਤਿੰਨ ਸੌ ਨੂੰ ਮੋੜਤਾ। ਉਹਨੇ ਦੇਖਿਆ, ਕਹਿੰਦਾ ਉਹਨੇ ਗੱਲੇ 'ਚ ਪੈ ਪੈਸੇ ਪਏ ਸੀ, ਗੱਲਾ ਪਿਆ, ਮੈਂ ਖੋਲ੍ਹ ਲਿਆ, ਦੇਣੀ ਸੀ ਜੀ ਟੁੱਟੇ ਹੋਏ ਪੈਸੇ। ਉਹ ਸਾਲੇ ਕਹਿੰਦੇ ਮੈਨੂੰ ਆਹ ਵੀ ਦੇ ਦੇ। ਮੈਂ ਉਹਨੂੰ ਧੱਕ ਧੱਕਾ ਵੀ ਮਾਰਿਆ ਜੀ, ਐ ਐ ਐ ਵੀ ਮੈਂ ਕਿਹਾ ਤੂੰ ਗੱਲੇ 'ਤੇ ਕਿਉਂ ਆਈ ਜਾਂਦਾ? ਉਹ ਕਿਤੇ ਗੱਲਾ ਖੁੱਲ੍ਹਾ, ਪੈਸੇ ਹੱਥ ਲੈ ਗਏ ਜੀ ਚੱਕ ਕੇ। ਬਸ ਆਹ ਗੱਲਬਾਤ
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਪੈਸੇ ਲੈ ਗਏ ਨੇ?
ਹੈ ਜੀ।
ਕਿੰਨੇ ਟਾਈਮ ਬਾਅਦ ਪਤਾ ਲੱਗਿਆ ਜੀ?
ਤਾਂ ਮੈਂ ਤਾਂ ਹੁਣ ਦੋ ਦੋ ਤਿੰਨ ਘੰਟੇ ਬਾਅਦ ਇਹ ਆਇਆ। ਮੈਂ ਕਿਹਾ, ਕਹਿੰਦਾ ਪੈਸੇ। ਮੈਂ ਕਿਹਾ ਪੈਸੇ ਤਾਂ ਇੱਥੇ ਹੀ ਨੇ। ਮੈਨੂੰ ਮੈਂ ਕਿਹਾ ਮੈਨੂੰ ਤਾਂ ਪਤਾ ਵੀ ਕਾਕੇ, ਤੈਨੂੰ ਨਹੀਂ ਪਤਾ। ਬਸ ਫਿਰ ਆਹ ਹੈ।
ਤੇ ਤਿੰਨ ਜਣੇ ਆਏ ਸੀ ਜੀ?
ਤਿੰਨ ਜਾਣੇ ਜੀ।
ਪਹਿਲਾਂ ਕਦੇ ਦੇਖਿਆ ਉਹਨਾਂ ਤੋਂ ਕੋਈ ਉਰੇ?
ਪਹਿਲਾਂ ਤਾਂ ਇੱਕ ਵਾਰੀ ਮੈਨੂੰ ਤਾਂ ਲੱਗਿਆ ਵੀ ਇੱਕ ਵਾਰੀ ਬੰਦਾ ਆਇਆ ਸੀ ਜਿਹਨੇ ਜਿਹਨੇ ਉਹ ਕੀਤੀ ਜੀ ਪਹਿਲਾਂ ਵੀ ਸਮਾਂ।
ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ ਹਾਂਜੀ।
ਪਰ ਉਹ ਲੱਗਦਾ ਕਿ ਨਸ਼ੇ ਨਸ਼ਾ ਕੀਤਾ ਉਸ ਉਹਨਾਂ ਨੇ ਜਾਂ ਕੁਛ ਐਵੇਂ?
ਨਸ਼ਾ ਤਾਂ ਪਤਾ ਨਹੀਂ, ਉਹ ਕੰਬਦਾ ਸੀ ਜੀ।
ਮੂੰਹ ਢੱਕੇ ਹੋਏ ਸੀ ਉਹਨਾਂ ਨੇ?
ਨਾ ਨਾ, ਖੁੱਲ੍ਹੇ ਸੀ ਜੀ, ਵੀਡੀਓ ਪਾਈ ਹੋਈ।
ਕੋਈ ਨਾਮ ਦੱਸਿਆ ਕਿਸੇ ਨੇ? ਇੱਕ ਦੂਜੇ ਦਾ ਨਾਮ ਬੁਲਾਇਆ ਆਪਣਾ ਕੋਈ?
ਹਾਂਜੀ।
ਕਿਸੇ ਨੇ ਆਪਣਾ ਇੱਕ ਦੂਜੇ ਦਾ ਨਾਮ ਲਿੱਤਾ ਕੋਈ?
ਨਾ, ਕਿਸੇ ਨੇ ਨਾਮ ਨਹੀਂ ਦੱਸਿਆ।
ਉੱਥੇ ਹੀ ਸਮਰਾਲਾ ਪੁਲਿਸ ਦੇ ਐਸਐਚਓ ਰਾਓ ਵਰਿੰਦਰ ਨੇ ਦੱਸਿਆ ਕਿ ਉਟਾਲਾ ਦੇ ਵਿੱਚ ਇੱਕ ਸਟੋਰ ਤੇ ਤਿੰਨ ਨੌਜਵਾਨ ਦੁਕਾਨਦਾਰ ਨੂੰ ਨਿਸ਼ਾਨਾ ਬਣਾ ਕੇ ਪੰਜਾਹ ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਨੇ। ਬਾਕੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਘੁਟਾਲਾ ਨਾ ਜੇ ਐਸ ਸੀਮੈਂਟ ਸਟੋਰ ਦੀ ਇੱਕ ਦੁਕਾਨ ਹੈਗੀ, ਉੱਥੇ ਅ, ਸ਼ਾਮ ਦੇ ਟਾਈਮ ਕੋਈ ਛੇ ਕੁ ਵਜੇ ਦੇ ਕਰੀਬ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ, ਡਿਸਕਵਰ ਮੋਟਰਸਾਈਕਲ ਤੇ। ਦੋ ਅੰਦਰ ਵੜ ਗਏ ਤੇ ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ ਤੇ ਉਹ ਆ ਕੇ ਉਸ ਸਮਾਨ ਖਰੀਦਣ ਲੱਗੇ। ਉਹਨਾਂ ਨੇ ਸਮਾਨ ਖਰੀਦ ਕੀਤਾ। ਖਰੀਦ ਕਰਨ ਤੋਂ ਬਾਅਦ ਉਹ ਜਿਹੜਾ ਸਮਾਨ ਸੀਗਾ ਉਹਦੇ ਪੈਸੇ ਵੀ ਦਿੱਤੇ। ਉਹ ਬੰਦੇ ਉੱਥੇ ਜਦੋਂ ਪੈਸੇ ਦੇਣ ਲੱਗੇ, ਉਹ ਬਜ਼ੁਰਗ ਸੀਗਾ ਤਿਹੱਤਰ ਸਾਲ ਦਾ ਜਸਵੰਤ ਸਿੰਘ, ਉਹਨੇ ਜਦੋਂ ਅ, ਪੈਸੇ ਡਿੱਗੇ ਆਪਣੇ ਅ, ਦਰਾਜ ਖੋਲ੍ਹਿਆ, ਦਰਾਜ ਖੋਲ੍ਹ ਕੇ ਪੈਸੇ ਦੇਣ ਲੱਗੇ, ਉਹ ਬੰਦੇ ਉਹਨੂੰ ਮਤਲਬ ਝਕਾਨੀ ਦੇ ਕੇ ਕੋਈ ਹੋਰ ਚੀਜ਼ ਚੱਕਣ ਲੱਗ ਗਏ ਤੇ ਨਾਲ ਦੀ ਨਾਲ ਉਹਨਾਂ ਦੇ ਕੁਛ ਪੈਸੇ ਨੇ ਜਿਹੜੇ ਜੋ ਪੰਜਾਹ ਹਜ਼ਾਰ ਰੁਪਏ ਦੱਸ ਰਹੇ ਨੇ, ਲੈ ਕੇ ਚਲੇ ਗਏ ਚੋਰੀ ਕਰਕੇ।
ਜਿਹੜੀ ਉਹ ਪੇਮੈਂਟ ਸੀ, ਉਹਨਾਂ ਨੇ ਦੱਸੀ ਵੀ ਕਾਹਦੇ ਵਾਸਤੇ ਰੱਖੀ ਸੀ ਦੁਕਾਨ ਤੇ?
ਉਹ ਕਹਿੰਦੇ ਸਾਡੀ ਸੇਲ ਸੀਗੀ, ਅਸੀਂ ਪੈਸੇ ਇਕੱਠੇ ਕਰਦੇ ਹਾਂ ਵੀ ਸਾਡੀ ਸੇਲ ਹੋ ਜਾਂਦੀ ਹੈ, ਜੋ ਵੀ ਅਸੀਂ ਸੀਮੈਂਟ ਵਗੈਰਾ ਵੇਚਦੇ ਹਾਂ। ਜਾਂ
ਦੋ ਤਿੰਨ ਲੁਟੇਰੇ ਸੀ, ਆਪਾਂ ਲੁ- ਉਹ ਕਿੱਧਰੋਂ ਆਏ ਸੀ ਤੇ ਕਿੱਧਰ ਨੂੰ ਗਏ, ਕੁਛ ਪਤਾ ਲੱਗਿਆ?
ਉਹ ਸਮਰਾਲੇ ਸਾਈਡ ਤੋਂ ਆਏ ਸੀ, ਖੰਨੇ ਸਾਈਡ ਨੂੰ ਚਲੇ ਗਏ ਨੇ ਤੇ ਸੀ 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 ਟੀ ਵੀ ਕੈਮਰੇ ਜਿਹੜੇ ਨੇ ਉਹ ਅਸੀਂ ਚੈੱਕ ਕੀਤੇ ਜਾ ਰਹੇ ਨੇ।
ਉਹ ਕਿਸ ਚੀਜ਼ ਤੇ ਆਏ ਸੀ, ਕੁਛ ਪਤਾ ਲੱਗਿਆ?
ਮੋਟਰਸਾਈਕਲ ਤੇ ਆਏ ਸੀਗੇ, ਮੋਟਰਸਾਈਕਲ ਤੇ ਆਏ ਸੀਗੇ ਤੇ ਬਜ਼ੁਰਗ ਬੰਦਾ ਹੋਣ ਕਰਕੇ ਉਹਨੂੰ ਝਕਾਨੀ ਦੇ ਕੇ ਪੈਸੇ ਚੋਰੀ ਕਰਕੇ ਲੈ ਗਏ ਉਹਨਾਂ ਕੋਲ।
ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ?
ਉਹਦੇ ਵਿੱਚ ਤਾਂ ਇਹ ਹੈ ਵੀ ਉਹ ਸੌਦਾ ਲੈਣ ਆਏ ਸੀ ਕੋਈ, ਅਹ ਉਹਨਾਂ ਨੇ ਦੇਖੇ ਵੀ ਬ- ਜਦੋਂ ਦਰਾਜ ਖੋਲ੍ਹਿਆ ਉਹਦੇ ਵਿੱਚ ਪੈਸੇ ਪਏ ਸੀ। ਉਹ ਉਹਨਾਂ ਦੀ ਨੀਤ ਬਦਨੀਤ ਹੋਣ ਕਰਕੇ ਉਹਨਾਂ ਨੇ ਕਿਹਾ ਵੀ ਚਲੋ ਚੋਰੀ ਕਰਕੇ ਲੈ ਜਾਂਦੇ।
ਕੋਈ ਹਥਿਆਰ ਵਗੈਰਾ ਸੀ?
ਨਾ, ਕੋਈ ਹਥਿਆਰ ਵਗੈਰਾ ਨਹੀਂ ਸੀ।
ਕੋਈ ਧਮਕੀ ਦਿੱਤੀ ਉਹਨਾਂ ਨੇ?
ਨਾ, ਕੋਈ ਧਮਕੀ ਨਹੀਂ ਦਿੱਤੀ, ਬੜੇ ਪਿਆਰ ਨਾਲ ਸਭ ਹਿਸਾਬ ਕਿਤਾਬ ਕਰਕੇ ਖਰੀਦੋ ਫਰੋਖਤ ਕਰਕੇ ਬਕਾਇਆ ਲੈ ਕੇ ਗਏ ਨੇ।
ਮੁਕੱਦਮਾ ਦਰਜ ਹੋ ਗਿਆ?
ਮੁਕੱਦਮਾ ਦਰਜ ਹੋ ਗਿਆ ਜੀ।
ਇਹ ਬੱਚੇ ਕਦੋਂ ਤੱਕ ਸੁਲਝ ਸਕਦੀ ਹੈ?
ਜਲਦੀ ਹੈ, ਬੰਦੇ ਆਇਡੈਂਟੀਫਾਈ ਹੋ ਜਾਣਗੇ ਕਿਉਂਕਿ ਉਹਨਾਂ ਤੇ ਨਕਾਬ ਨਹੀਂ ਪਾਏ ਹੋਏ ਸੀ।
ਖੈਰ, ਦੇਖਿਆ ਜਾਵੇ ਤਾਂ ਲੋਕ ਹੁਣ ਇਸ ਕਦਰ ਬੇਖੌਫ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਲੋੜ ਹੈ ਪ੍ਰਸ਼ਾਸਨ ਨੂੰ ਅਜਿਹੇ ਲੁਟੇਰਿਆਂ ਦੇ ਖਿਲਾਫ ਸਖਤ ਐਕਸ਼ਨ ਤੇ ਸਖਤ ਸਜ਼ਾਵਾਂ ਦੇਣ ਦੀ, ਤਾਂ ਕਿ ਮੁੜ ਕੇ ਅਜਿਹੀ ਵਾਰਦਾਤ ਨਾ ਕਰ ਸਕਣ। haqeeqat tv punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।